ਤੋ ਦੋਸਤੋ, ਆਪ ਜੀ ਦਾ ਸਵਾਗਤ ਆ ਅੱਜ ਦੇ ਇਸ ਵੀਡੀਓ ਵਿੱਚ। ਦੋਸਤੋ, ਅੱਜ ਦੇ ਵੀਡੀਓ ਵਿੱਚ ਥ੍ਰੀ ਡੀ ਮੈਪ ਦੇ ਜ਼ਰੀਏ ਸ੍ਰੀ ਅੰਮ੍ਰਿਤਸਰ ਸਾਹਿਬ ਰਿੰਗ ਰੋਡ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਰਿੰਗ ਰੋਡ ਕਿੱਥੋਂ ਸ਼ੁਰੂ ਹੋਵੇਗਾ, ਕਿੱਥੇ ਸਮਾਪਤ ਹੋਵੇਗਾ ਅਤੇ ਕਿੰਨੀ ਲੰਬਾਈ ਹੈ, ਕਿਹੜੇ-ਕਿਹੜੇ ਪਿੰਡਾਂ ਵਿੱਚ ਦੀ ਹੋ ਕੇ ਇਹ ਰਿੰਗ ਰੋਡ ਨਿਕਲ ਰਿਹਾ, ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ ਦੋਸਤੋ। ਤਾਂ ਸ਼ੁਰੂ ਕਰਦੇ ਹਾਂ ਅੱਜ ਦਾ ਇਹ ਵੀਡੀਓ।
ਤੋ ਦੋਸਤੋ, ਸ਼੍ਰੀ ਅੰਮ੍ਰਿਤਸਰ ਸਾਹਿਬ ਰਿੰਗ ਰੋਡ ਇਸ ਜਗ੍ਹਾ ਤੋਂ ਸ਼ੁਰੂ ਹੋਵੇਗਾ, ਵੇਖ ਸਕਦੇ ਹੋ। ਇੱਧਰ ਪਿੰਡ ਆ ਗਿਆ ਸੁੱਖੇਵਾਲ ਅਤੇ ਇਹਦੇ ਇੱਧਰ ਬਿਲਕੁਲ ਨਾਲ ਇਸ ਸਾਈਡ ਤੇ ਪਿੰਡ ਆ ਗਿਆ ਰਾਜੇਵਾਲ। ਇਹਨਾਂ ਦੋਹਾਂ ਪਿੰਡਾਂ ਦੇ ਵਿਚਾਲੇ ਦੋਸਤੋ ਇਸ ਪ੍ਰਕਾਰ ਨਾਲ ਇੰਟਰਚੇਂਜ ਬਣੇਗਾ, ਵੇਖ ਸਕਦੇ ਹੋ। ਇਹ ਦੋਸਤੋ ਇੰਟਰਚੇਂਜ ਆ ਜੋ ਐਨ ਐਚ ਚੁਰੰਜਾ ਤੇ ਬਣਾਇਆ ਜਾ ਰਿਹਾ, ਜੋ ਬਠਿੰਡਾ ਸ੍ਰੀ ਅੰਮ੍ਰਿਤਸਰ ਸਾਹਿਬ ਪਠਾਨਕੋਟ ਰੋਡ ਆ। ਇਹਦੇ ਤੇ ਆਹ ਜੋ ਭਾਗ ਆ ਦੋਸਤੋ, ਇਹ ਦਿੱਲੀ ਕਟੜਾ ਦਾ ਭਾਗ ਆ, ਜੋ ਕੰਗ ਸਾਹਿਬ ਤੋਂ ਸ਼ੁਰੂ ਹੋ ਕੇ ਹਰਸਸੀਨਾ ਜਾ ਕੇ ਸਮਾਪਤ ਹੁੰਦਾ। ਅਤੇ ਇੱਧਰਲਾ ਜੋ ਆਹ ਪੀਲਾ ਮੈਪ ਆ ਦੋਸਤੋ, ਇਹ ਰਿੰਗ ਰੋਡ ਦਾ ਭਾਗ ਆ, ਜੋ ਇੱਥੋਂ ਸ਼ੁਰੂ ਹੋ ਕੇ ਦੋਸਤੋ ਐਨ ਐਚ ਚੁਰੰਜਾ ਤੋਂ ਇਹ ਵੀ ਹਰਸਸੀਨਾ ਜਾ ਕੇ ਸਮਾਪਤ ਹੁੰਦਾ। ਅਤੇ ਇਹਦੀ ਜੋ ਲੰਬਾਈ ਆ ਦੋਸਤੋ, ਇੱਥੋਂ ਰਾਜੇਵਾਲ ਤੋਂ ਲੈ ਕੇ ਹਰਸਸੀਨਾ ਤੱਕ ਦੋਸਤੋ, ਇਸ ਜਗ੍ਹਾ ਤੱਕ ਵੇਖ ਸਕਦੇ ਹੋ। ਇੱਧਰ ਹਰਸਸੀਨਾ ਪਿੰਡ ਆ ਗਿਆ ਦੋਸਤੋ। ਇੱਥੋਂ ਤੱਕ ਐਨ ਐਚ ਤਿੰਨ ਸੌ ਚੁਰੰਜਾ ਤੱਕ ਦੋਸਤੋ ਇਹਦੀ ਲੰਬਾਈ ਤਰਤਾਲੀ ਨੌ ਸੌ ਆ, ਵੇਖ ਸਕਦੇ ਹੋ। ਇੱਥੇ ਭਾਗ ਇਹ ਆ ਕੇ ਸਮਾਪਤ ਹੋ ਗਿਆ ਰਿੰਗ ਰੋਡ ਦਾ ਅਤੇ ਇਹ ਰਿੰਗ ਰੋਡ ਦਾ ਭਾਗ ਆ ਦੋਸਤੋ। ਅਤੇ ਇੱਧਰਲਾ ਜੋ ਆਹ ਭਾਗ ਆ, ਇਹ ਦਿੱਲੀ ਕਟੜਾ ਦਾ ਭਾਗ ਆ ਦੋਸਤੋ, ਜੋ ਹਰਸਸੀਨਾ ਆ ਕੇ ਸਮਾਪਤ ਹੁੰਦਾ ਕੰਗ ਸਾਹਿਬ ਤੋਂ ਸ਼ੁਰੂ ਹੋ ਕੇ। ਆ ਵੇਖੋ, ਇੱਧਰ ਨਾਲ ਹੀ ਇਹਦੇ ਏਅਰਪੋਰਟ ਆ ਜਾਂਦਾ ਦੋਸਤੋ। ਏਅਰਪੋਰਟ ਦੇ ਬਿਲਕੁਲ ਨਜ਼ਦੀਕ ਆ ਕੇ ਇਹ ਦੋਵੇਂ ਭਾਗ ਆ ਜੋ ਉਹ ਸਮਾਪਤ ਹੁੰਦੇ ਆ ਐਨ ਐਚ ਤਿੰਨ ਸੌ ਚੁਰੰਜਾ ਤੇ। ਅਤੇ ਇਹ ਦੋਵੇਂ ਭਾਗ ਮਿਲ ਕੇ ਦੋਸਤੋ ਇਸ ਪ੍ਰਕਾਰ ਨਾਲ ਜੋ ਇਹ ਰਿੰਗ ਰੋਡ ਦਾ ਰੂਪ ਬਣ ਜਾਂਦੇ ਆ ਦੋਸਤੋ। ਵੇਖ ਸਕਦੇ ਹੋ, ਚਾਰੇ ਪਾਸੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਇਹ ਰਿੰਗ ਰੋਡ ਬਣ ਚੁੱਕਿਆ ਦੋਸਤੋ। ਇਸ ਪ੍ਰਕਾਰ ਨਾਲ ਇਹ ਰਿੰਗ ਰੋਡ ਬਣ ਜਾਂਦਾ। ਅਤੇ ਇਹਦਾ ਜੋ ਦੂਸਰਾ ਭਾਗ ਆ ਦੋਸਤੋ, ਖੇਮਕਰਨ ਵਾਲਾ ਰਿੰਗ ਰੋਡ ਦਾ ਦੂਸਰਾ ਭਾਗ ਦੋਸਤੋ ਇਸ ਜਗ੍ਹਾ ਤੋਂ ਸ਼ੁਰੂ ਹੁੰਦਾ, ਵੇਖ ਸਕਦੇ ਹੋ। ਇੱਧਰ ਪਿੰਡ ਆ ਗਿਆ ਦੋਸਤੋ ਈਬਨ ਕਲਾਂ। ਈਬਨ ਕਲਾਂ ਪਿੰਡ ਦੇ ਕੋਲੋਂ ਦੋਸਤੋ ਇਹ ਸ਼ੁਰੂ ਹੁੰਦਾ ਐਨ ਐਚ ਤਿੰਨ ਸੌ ਚੁਰੰਜਾ ਤੋਂ। ਇਹਦੀ ਜੋ ਲੰਬਾਈ ਆ ਦੋਸਤੋ, ਇਹ ਇਕਹੱਤਰ ਚਾਰ ਸੌ ਛਿਆਨਵੇਂ ਤੋਂ ਅਠੱਤਰ ਚਾਰ ਸੌ ਚਾਲੀ ਤੱਕ ਆ ਦੋਸਤੋ। ਛੇ ਨੌ ਚੁਤਾਲੀ ਲੰਬਾਈ ਇਹਦੀ, ਛੇ ਕਿਲੋਮੀਟਰ ਅਤੇ ਨੌ ਸੌ ਚੁਤਾਲੀ ਮੀਟਰ ਇਹਦੀ ਲੰਬਾਈ ਆ, ਵੇਖ ਸਕਦੇ ਹੋ ਦੋਸਤੋ। ਇੱਧਰ ਐਮਾ ਕਲਾਂ ਪਿੰਡ ਆ ਚੁੱਕਿਆ, ਦੇਖੋ ਇਸ ਸਾਈਡ ਤੇ ਐਮਾ ਕਲਾਂ ਪਿੰਡ ਆ ਗਿਆ ਅਤੇ ਇਹਦੇ ਜੋ ਦੂਸਰੀ ਸਾਈਡ ਪਿੰਡ ਆ ਉਹ ਮੰਨਣ ਪਿੰਡ ਆ ਗਿਆ। ਦੇਖੋ, ਇਹਨਾਂ ਦੋਹਾਂ ਪਿੰਡਾਂ ਦੇ ਵਿਚਾਲੇ ਦੋਸਤੋ ਇੱਥੇ ਵੇਖ ਸਕਦੇ ਹੋ ਇੱਥੋਂ ਤੱਕ ਇਹ ਜੋ road ਆ ਉਹ ਫੋਰ ਲਾਈਨ ਹੋ ਰਿਹਾ ਇਸ ਚਰਸਤੇ ਤੱਕ। ਆ ਚਰਸਤਾ ਪੈਂਦਾ ਦੋਸਤੋ, ਦੇਖੋ ਮੈਪ ਦਿੱਤਾ ਇਸ ਜਗ੍ਹਾ ਤੱਕ, ਇਸ ਜਗ੍ਹਾ ਤੱਕ ਇਹ ਜੋ ਫੋਰ ਲਾਈਨ ਹੋ ਰਿਹਾ ਦੋਸਤੋ। ਤਾਂ ਦੋਸਤੋ ਇਹਦੀ ਤੁਸੀਂ ਡਿਟੇਲ ਵੇਖ ਸਕਦੇ ਹੋ। Detail four lane of Amritsar bypass greenfield alignment zero point ਤੋਂ ਤਰਤਾਲੀ ਨੌ ਸੌ ਅਤੇ upgrade Amritsar Khemkaran road N H ਤਿੰਨ ਸੌ ਚੁਰੰਜਾ ਟੂ ਫੋਰ ਲਾਈਨ ਇਕਹੱਤਰ ਚਾਰ ਸੌ ਛਿਆਨਵੇਂ ਤੋਂ ਅਠੱਤਰ ਚਾਰ ਸੌ ਚਾਲੀ ਤੱਕ, ਲੈਂਥ ਛੇ ਨੌ ਚੁਤਾਲੀ, ਟੋਟਲ ਲੈਂਥ ਦੋਸਤੋ ਪੰਜਾਹ ਅੱਠ ਸੌ ਚੁਤਾਲੀ। State of Punjab E P C mode under Bharatmala Pariyojana. ਇਹ ਦੋਸਤੋ ਕੋਸਟ ਦੇਖ ਸਕਦੇ ਹੋ ਇੱਕ ਹਜ਼ਾਰ ਪੰਜ ਸੌ ਅਠਾਈ ਪੁਆਇੰਟ ਪੰਦਰਾਂ ਕਰੋੜ, ਪੰਜਾਹ ਅੱਠ ਸੌ ਚੁਤਾਲੀ ਲੈਂਥ ਅਤੇ ਵੇਰਵਾ ਦੇਖ ਸਕਦੇ ਹੋ ਦੋਸਤੋ ਲਾਗਤ ਦਾ। ਲਾਗਤ ਇੱਕ ਹਜ਼ਾਰ ਪੰਜ ਸੌ ਅਠਾਈ ਪੁਆਇੰਟ ਪੰਦਰਾਂ ਕਰੋੜ ਦੋਸਤੋ। ਆਹ ਸਾਰਾ ਵੇਰਵਾ ਦਿੱਤਾ ਗਿਆ ਹੈਗਾ, ਕਿੱਥੇ ਕੀ ਬਣਨਾ, ਕੀ ਲੱਗਣਾ, ਇਹ ਸਾਰੀ ਡਿਟੇਲ ਦਿੱਤੀ ਗਈ ਆ ਦੋਸਤੋ, ਤੁਸੀਂ ਵੇਖ ਸਕਦੇ ਹੋ। ਅਤੇ ਇਸ ਤੋਂ ਅੱਗੇ ਦੋਸਤੋ ਪਿੰਡਾਂ ਦੀ ਲਿਸਟ ਦਿੱਤੀ ਗਈ ਆ, ਤੇਤੀ ਪਿੰਡਾਂ ਦੀ ਲਿਸਟ ਦਿੱਤੀ ਗਈ ਆ, ਜੋ ਤੁਸੀਂ ਵੇਖ ਸਕਦੇ ਹੋ ਤੇਤੀ ਪਿੰਡ ਦਿੱਤੇ ਗਏ ਹਨ। ਇਹ ਤੇਤੀ ਪਿੰਡਾਂ ਦੀ ਦੋਸਤੋ ਜੋ ਜ਼ਮੀਨ ਅਕਵਾਇਰ ਹੋਈ ਆ ਉਹ ਸਰਕਾਰੀ ਜ਼ਮੀਨ ਆ ਜੋ ਉਹ ਸਤਾਰਾਂ ਪੁਆਇੰਟ ਅੱਠ ਸੌ ਤਿਹੱਤਰ ਹੈਕਟੇਅਰ ਜ਼ਮੀਨ ਆ ਅਤੇ ਜੋ ਪ੍ਰਾਈਵੇਟ ਜ਼ਮੀਨ ਆ ਦੋਸਤੋ ਉਹ ਦੋ ਸੌ ਸਤੱਤਰ ਪੁਆਇੰਟ ਪੰਜ ਸੌ ਸਤਾਈ ਹੈਕਟੇਅਰ ਜ਼ਮੀਨ ਆ। ਅਤੇ ਦੋਸਤੋ ਇਹਦਾ ਜੋ ਆਰ ਓ ਡਬਲਯੂ ਆ ਉਹ ਰਿੰਗ road ਦਾ ਉਹ ਸੱਠ ਮੀਟਰ ਆ ਅਤੇ ਇਹ ਭਾਰਤਮਾਲਾ ਪਰਿਯੋਜਨਾ ਦੇ ਪੈਕੇਜ ਥ੍ਰੀ ਦੇ ਅੰਤਰਗਤ ਐਨ ਐਚ ਏ ਆਈ ਦੀ ਦੇਖ ਰੇਖ ਹੇਠ ਹੈਮ ਮਾਡਲ ਦੇ ਅਨੁਸਾਰ ਇਹ ਬਣਾਇਆ ਜਾ ਰਿਹਾ। ਅਤੇ ਦੋਸਤੋ ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਤੇਤੀ ਕਲਵਰਟ ਦਿੱਤੇ ਗਏ ਨੇ, ਮੇਜਰ ਬ੍ਰਿਜ ਇੱਕ, ਮਾਈਨਰ ਬ੍ਰਿਜ ਦਸ ਅਤੇ ਆਰ ਓ ਬੀ ਦੋ, ਬੀ ਯੂ ਪੀ ਗਿਆਰਾਂ, ਐਲ ਬੀ ਯੂ ਪੀ ਚਾਰ, ਐਸ ਬੀ ਯੂ ਪੀ ਪੰਜ ਅਤੇ ਟੋਲ ਪਲਾਜ਼ਾ ਇੱਕ ਦਿੱਤਾ ਗਿਆ ਦੋਸਤੋ। ਇਹ ਚੀਜ਼ਾਂ ਇਹਦੇ ਵਿੱਚ ਦੋਸਤੋ ਬਣਾਈਆਂ ਜਾ ਰਹੀਆਂ ਨੇ। ਤੋਂ ਹੁਣ ਦੋਸਤੋ ਪਿੰਡ ਵੇਖਦੇ ਹਾਂ ਕਿਹੜੇ ਕਿਹੜੇ ਪਿੰਡਾਂ ਵਿੱਚ ਦੀ ਇਹ ਰਿੰਗ road ਨਿਕਲ ਰਿਹਾ। ਇਸ ਜਗ੍ਹਾ ਤੋਂ ਸ਼ੁਰੂ ਕਰਦੇ ਹਾਂ ਦੋਸਤੋ, ਰਾਜੇਵਾਲ ਤੋਂ। ਦੇਖ ਸਕਦੇ ਹੋ ਦੋਸਤੋ ਇੱਧਰ ਸੁੱਖੇਵਾਲ ਪਿੰਡ ਆ ਚੁੱਕਿਆ, ਸੁੱਖੇਵਾਲ ਪਿੰਡ ਆ ਦੋਸਤੋ, ਅਤੇ ਇਹਦੇ ਦੂਸਰੀ ਸਾਈਡ ਤੇ ਪਿੰਡ ਆ ਰਾਜੇਵਾਲ। ਇੱਥੇ ਦੋਸਤੋ ਇੰਟਰਚੇਂਜ ਬਣੂ ਇਸ ਪ੍ਰਕਾਰ ਦਾ, ਦੇਖ ਸਕਦੇ ਹੋ ਐਨ ਐਚ ਚੁਰੰਜਾ ਤੇ ਇੰਟਰਚੇਂਜ ਬਣਨ ਤੋਂ ਬਾਅਦ ਦੋਸਤੋ ਆ ਦੇਖੋ ਇਹਦੇ ਨਾਲ ਹੀ ਕੁਛ ਜਗ੍ਹਾ ਐਕਸਟਰਾ ਜਗ੍ਹਾ ਕਵਰ ਕੀਤੀ ਪਈ ਹੈ। ਇੱਥੇ ਕੋਈ ਹੋ ਸਕਦਾ ਕੋਈ ਟੋਲ ਪਲਾਜ਼ਾ ਬਣਾਇਆ ਜਾਵੇ, ਹੋ ਸਕਦਾ ਕੋਈ ਪੰਪ ਵਗੈਰਾ ਦੀ ਸਹੂਲਤ ਦਿੱਤੀ ਜਾਵੇ ਜਾਂ ਕੋਈ ਰੈਸਟ ਏਰੀਏ ਦੀ। ਅਤੇ ਨਾਲ ਹੀ ਇਹਦੇ ਦੋਸਤੋ ਇੱਥੇ ਮਾਈਨਰ ਬ੍ਰਿਜ ਬਣਾਇਆ ਜਾਊਗਾ, ਵੇਖ ਸਕਦੇ ਹੋ ਆ ਕੋਈ ਡਰੇਨ ਵਗੈਰਾ ਹੈਗੀ, ਇੱਥੇ ਮਾਈਨਰ ਬ੍ਰਿਜ ਬਣਾਇਆ ਜਾ ਸਕਦਾ ਆਪਣਾ ਇੰਟਰਚੇਂਜ ਦੇ ਨਾਲ ਹੀ ਥੋੜ੍ਹੀ ਦੂਰੀ ਤੇ। ਅਤੇ ਪਿੰਡ ਦੋਸਤੋ ਇੱਧਰ ਚੀਤਾ ਕਲਾਂ, ਚੀਤਾ ਖੁਰਦ, ਮਹਿਮਾ, ਪੰਡੋਰੀ ਇਹ ਪਿੰਡ ਆ ਗਏ ਦੋਸਤੋ।
ਅਤੇ ਇੱਥੇ ਦੋਸਤੋ ਆ ਦੇਖੋ ਜੋ ਗ੍ਰੀਨ ਰੰਗ ਦੀ ਲਾਈਨ ਦਿੱਤੀ ਗਈ ਆ, ਇਹ ਦੋਸਤੋ ਅੰਡਰਪਾਸ ਵਗੈਰਾ ਦਿੱਤਾ ਗਿਆ ਇੱਥੇ, ਜੋ ਚੀਤਾ ਕਲਾਂ ਪਿੰਡ ਤੋਂ ਜੋ road ਜਾ ਰਿਹਾ, ਕੋਈ ਲਿੰਕ road ਹੋਊਗਾ, ਉਹਦੇ ਤੇ ਇਹ ਅੰਡਰਪਾਸ ਦਿੱਤਾ ਗਿਆ। ਇਸ ਤੋਂ ਅੱਗੇ ਦੋਸਤੋ ਆ ਵੇਖ ਸਕਦੇ ਹੋ ਇੱਥੇ ਕੁਛ ਕੁਛ ਮਟੀਰੀਅਲ ਵੀ ਪਾਇਆ ਗਿਆ ਦੋਸਤੋ, ਵੇਖ ਸਕਦੇ ਹੋ। ਆ ਦੇਖ ਸਕਦੇ ਹੋ ਦੋਸਤੋ, ਮਟੀਰੀਅਲ ਪਾਇਆ ਹੋਇਆ, road ਬਣਿਆ ਹੋਇਆ ਇੱਥੇ। ਹੁਣ ਤਾਂ ਹੋਰ ਵੀ ਜ਼ਿਆਦਾ road ਬਣ ਗਿਆ ਹੋਊ, ਇਹ ਮੈਪ ਕੁਛ ਟਾਈਮ ਪਹਿਲਾਂ ਦਾ ਦੋਸਤੋ। ਤੋ ਦੋਸਤੋ ਇੱਧਰ ਪਿੰਡ ਆ ਗਿਆ ਪੰਡੋਰੀ, ਬਰਭਾਲ, ਇਹ ਪਿੰਡ ਆ ਗਏ ਦੋਸਤੋ। ਇਹਨਾਂ ਪਿੰਡਾਂ ਦੇ ਕੋਲ ਇੱਧਰ ਪਿੰਡ ਮਹਿਮਾ ਆ ਗਿਆ। ਮਹਿਮਾ, ਪੰਡੋਰੀ ਅਤੇ ਬਰਭਾਲ ਨੂੰ ਜੋ ਲਿੰਕ road ਜਾਂਦੇ ਆ ਦੋਸਤੋ, ਉਹਨਾਂ ਤੇ ਵੀ ਅੰਡਰਪਾਸ ਦਿੱਤੇ ਗਏ ਨੇ, ਆ ਵੇਖ ਸਕਦੇ ਹੋ। ਦੇਖੋ ਆਹ ਬਰਭਾਲ ਨੂੰ ਜਾ ਰਿਹਾ ਦੋਸਤੋ, ਬਰਭਾਲ road ਆ ਗਿਆ। ਅਤੇ ਇਹਦੇ ਥੋੜਾ ਅੱਗੇ ਦੇਖੋ ਇੱਥੇ ਵੀ ਮਟੀਰੀਅਲ ਪਾਇਆ ਹੋਇਆ ਦੋਸਤੋ, ਟੋਟੇ ਜੇ ਬਣਾ ਰੱਖਿਆ ਦੋਸਤੋ ਥੋੜੇ ਥੋੜੇ, ਹੁਣ ਤਾਂ ਹੋਰ ਜ਼ਿਆਦਾ ਬਣ ਗਿਆ ਹੋਣਾ road. ਇੱਧਰ ਦੋਸਤੋ ਇਸ ਤੋਂ ਅੱਗੇ ਗੁਰਦੁਆਰਾ ਸਾਹਿਬ ਆ ਚੁੱਕਿਆ, ਰੋੜੀ ਸਾਹਿਬ, ਇਹਦੇ ਬਿਲਕੁਲ ਨੇੜੇ ਦੀ ਇਹ ਜਾ ਰਿਹਾ ਰਿੰਗ road. ਸਫੇਦ ਲਾਈਨ ਆ ਉਹ ਆਪਣੀ ਲਾਈ ਗਈ ਆ ਅਤੇ ਜੋ ਆ ਪੀਲੀਆਂ ਲਾਈਨਾਂ ਇਹ ਮੈਪ ਦੇ ਵਿੱਚ ਆਈਆਂ ਆ। ਦੇਖੋ ਇੱਥੇ ਵੀ ਟੋਟਾ ਜਿਹਾ ਬਣਾਇਆ ਗਿਆ ਦੋਸਤੋ। ਇਸ ਤੋਂ ਅੱਗੇ ਦੋਸਤੋ ਇੱਧਰ ਪਿੰਡ ਆ ਜਾਂਦਾ ਬਾਲਾ ਚੱਕ। ਬਾਲਾ ਚੱਕ ਦੇ ਨੇੜੇ ਦੋਸਤੋ ਇੱਧਰ ਕਿਹੜਾ ਪਿੰਡ ਦਿਖਾ, ਚੰਬਾ ਪਿੰਡ ਆ ਗਿਆ ਦੋਸਤੋ। ਇੱਥੇ ਚੰਬਾ ਪਿੰਡ ਕੋਲ ਦੋਸਤੋ ਆ ਦੇਖੋ ਇੱਥੋਂ ਰੇਲ ਲਾਈਨ ਨੂੰ ਪਾਰ ਕਰਦਾ, ਰੇਲ ਲਾਈਨ ਆ ਗਈ ਦੋਸਤੋ। ਰੇਲ ਲਾਈਨ ਦੇ ਨਾਲ ਹੀ ਡਰੇਨ ਵਗੈਰਾ ਕੋਈ ਇੱਥੇ ਰੇਲ ਓਵਰ ਬ੍ਰਿਜ ਵੀ ਬਣਾਇਆ ਜਾਊ ਦੋਸਤੋ, ਵੇਖ ਸਕਦੇ ਹੋ। ਅਤੇ ਇਹਦੇ ਨਾਲ ਦੋਸਤੋ ਆ ਜਾਂਦਾ ਗਾ ਤਰਨਤਾਰਨ ਸਾਹਿਬ road. ਆ ਜੋ ਪੁਰਾਣਾ road ਆ ਦੋਸਤੋ, ਤਰਨਤਾਰਨ ਸਾਹਿਬ ਤੋਂ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਜਾਂਦੇ ਆ ਉਹ road ਆ ਜਾਂਦਾ ਇਹ। ਇੱਧਰ ਇਹਦੇ ਨਾਲ ਬਿਲਕੁਲ ਰਿੰਗ road ਦੇ ਨਾਲ ਗੁਰਦੁਆਰਾ ਸਾਹਿਬ ਆ ਗਿਆ, ਬਾਬਾ ਨੌ ਸਿੰਘ ਜੀ, ਬਾਬਾ ਧਰਮ ਸਿੰਘ ਜੀ। ਇਹ ਜਦੋਂ ਆਪਾਂ ਅੰਮ੍ਰਿਤਸਰ ਸਾਹਿਬ ਤੋਂ ਪਹਿਲਾਂ ਐਂਟਰ ਹੋਣ ਤੋਂ ਪਹਿਲਾਂ ਜੋ ਗੁਰਦੁਆਰਾ ਸਾਹਿਬ ਆਉਂਦਾ road ਦੇ ਉੱਪਰ ਉਹ ਆ ਦੋਸਤੋ। ਦੇਖੋ ਇਹਦੇ ਬਿਲਕੁਲ ਨੇੜ ਦੀ ਜਾਂਦਾ ਇਹ ਰਿੰਗ road. ਤੁਹਾਨੂੰ ਸਟਰੀਟ ਵਿਊ ਦੇ ਜ਼ਰੀਏ ਦਿਖਾਉਣੇ ਆ ਦੋਸਤੋ ਗੁਰਦੁਆਰਾ ਸਾਹਿਬ। ਦੇਖ ਸਕਦੇ ਹੋ ਦੋਸਤੋ ਗੁਰਦੁਆਰਾ ਸਾਹਿਬ ਆ ਚੁੱਕਿਆ, ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸਾਹਿਬ ਦੇ। ਇਹ ਜੋ ਅੰਮ੍ਰਿਤਸਰ ਸਾਹਿਬ ਐਂਟਰ ਹੋਣ ਤੋਂ ਪਹਿਲਾਂ ਦੋਸਤੋ ਗੁਰਦੁਆਰਾ ਸਾਹਿਬ ਆ ਉਹ ਆ ਇਹ, ਇਹਦੇ ਬਿਲਕੁਲ ਨੇੜ ਦੀ ਜਾ ਰਿਹਾ ਇਹ ਰਿੰਗ road ਦੋਸਤੋ।
ਤੇ ਵਾਪਸ ਚੱਲਦੇ ਹਾਂ ਦੋਸਤੋ। ਵੇਖ ਸਕਦੇ ਹੋ ਦੋਸਤੋ, ਆਹ ਗੁਰਦੁਆਰਾ ਸਾਹਿਬ ਆ ਸ਼ਹੀਦ ਬਾਬਾ ਨੌ ਸਿੰਘ ਜੀ, ਅਤੇ ਇਹਦੇ ਬਿਲਕੁਲ ਨੇੜੇ ਦੀ ਇਹ ਰਿੰਗ road ਆ ਜੋ ਉਹ ਜਾ ਰਿਹਾ ਹੈਗਾ। ਇਸ ਤੋਂ ਅੱਗੇ ਦੋਸਤੋ ਵੇਖਣ ਦੀ ਕੋਸ਼ਿਸ਼ ਕਰਦੇ ਹਾਂ ਕਿਹੜਾ ਪਿੰਡ ਆ ਰਿਹਾ। ਇੱਧਰ ਪਿੰਡ ਆ ਗਿਆ ਗਿੱਲ ਵਾਲੀ ਦੋਸਤੋ। ਵੇਖੋ ਇੱਥੇ ਗਿੱਲ ਵਾਲੀ ਲਿੰਕ road ਤੇ ਵੀ ਅੰਡਰਪਾਸ ਦਿੱਤਾ ਗਿਆ। ਬੋਹੜ ਪਿੰਡ, ਈਵਨ ਕਲਾਂ ਪਿੰਡ ਇੱਧਰ ਆ ਗਿਆ, ਮੰਡਿਆਲਾ ਇਹ ਪਿੰਡ ਆ ਗਏ ਦੋਸਤੋ, ਕੀਰਤਨਗੜ੍ਹ, ਥਾਂਦੇ ਇਹ ਪਿੰਡ ਆ ਚੁੱਕੇ ਨੇ ਦੋਸਤੋ। ਇੱਥੋਂ ਦੋਸਤੋ ਇਹ ਈਵਨ ਕਲਾਂ ਪਿੰਡ ਦੇ ਨੇੜਿਓਂ ਆ, ਦੇਖੋ ਇੱਥੋਂ ਨਹਿਰ ਨੂੰ ਵੀ ਪਾਰ ਕਰ ਰਿਹਾ ਇਹ। ਬ੍ਰਿਜ ਦਿੱਤਾ ਗਿਆ, ਨਿਸ਼ਾਨੀ ਦਿੱਤੀ ਗਈ ਆ ਮੈਨਰ ਬ੍ਰਿਜ ਦੀ। ਅਤੇ ਇੱਥੇ ਆ ਕੇ ਦੋਸਤੋ ਇਹ ਈਵਨ ਕਲਾਂ ਪਿੰਡ ਕੋਲੇ ਦੇਖੋ, ਇੱਥੋਂ ਇਹ ਦੋਸਤੋ ਜੋ ਦੂਸਰਾ ਐਮਾ ਕਲਾਂ ਵਾਲਾ ਭਾਗ ਆ ਉਹ ਸ਼ੁਰੂ ਹੁੰਦਾ। ਦੇਖੋ ਨਿਸ਼ਾਨੀ ਗ੍ਰੀਨ ਰੰਗ ਦੀ, ਇਹਦੇ ਤੇ ਬਾਅਦ ਚ ਆਉਣੇ ਇਹਦੇ ਤੇ ਮੁੜ ਕੇ। ਇਸ ਤੋਂ ਅੱਗੇ ਦੋਸਤੋ ਆ ਜਾਂਦਾ ਕੀਰਤਨਗੜ੍ਹ ਪਿੰਡ, ਇੱਧਰ ਆ ਜਾਂਦਾ ਪਿੰਡ ਥਾਂਦੇ। ਦੇਖੋ ਇੱਥੇ ਵੀ ਆ ਸਾਰੇ ਅੰਡਰਪਾਸ ਵਗੈਰਾ ਦਿੱਤੇ ਗਏ ਨੇ, ਜੋ ਜੋ ਵੀ ਅੰਡਰਪਾਸ ਨੇ। ਇਸ ਤੋਂ ਅੱਗੇ ਦੋਸਤੋ ਕੋਟਲੀ ਨਸ਼ੀਰ ਖਾਨ ਆ ਗਿਆ, ਖੱਪਰਖੇੜੀ ਪਿੰਡ ਆ ਗਿਆ, ਕੋਟਲੀ ਮੀਆਂ ਖਾਨ, ਰਾਮਪੁਰ, ਤਤਾਲ, ਗੁਮਾਨਪੁਰ, ਭੈਣੀ ਇਹ ਪਿੰਡ ਆ ਗਏ ਦੋਸਤੋ। ਦੇਖੋ ਇੱਥੇ ਵੀ ਅੰਡਰਪਾਸ ਸਾਰੇ ਦਿੱਤੇ ਗਏ ਨੇ ਦੋਸਤੋ, ਜਿੱਥੇ ਜਿੱਥੇ ਮੇਨ ਮੇਨ road ਕ੍ਰਾਸ ਹੁੰਦੀ ਆ। ਆ ਇੱਥੇ ਦੋਸਤੋ ਦੋਨੇ ਜਗ੍ਹਾ ਤੇ ਜੋ ਜਗ੍ਹਾ ਕਵਰ ਕੀਤੀ ਗਈ ਆ ਸਾਈਡ ਤੋਂ, ਦੋਨੋਂ ਸਾਈਡਾਂ ਤੋਂ। ਇੱਥੋਂ ਤਤਾਲ ਪਿੰਡ ਦੇ ਨੇੜੇ ਦੋਸਤੋ ਡੇਰਾ ਕੁਲਵਿੰਦਰ ਸਿੰਘ road ਆ, ਇਹਨੂੰ ਪਾਰ ਕਰਦਾ ਇਹ, ਇੱਥੇ ਵੀ ਅੰਡਰਪਾਸ ਵਗੈਰਾ ਦਿੱਤਾ ਗਿਆ। ਇਸ ਤੋਂ ਅੱਗੇ ਦੋਸਤੋ ਪਿੰਡ ਆ ਜਾਂਦਾ ਹੈਗਾ ਮੁੱਲਾ ਬਹਿਰਾਮ, ਅਤੇ ਇਹਦੇ ਇਸ ਸਾਈਡ ਤੇ ਪਿੰਡ ਇੱਕ ਹੋਰ ਦਿੱਤਾ ਗਿਆ ਸੀਗਾ ਦੋਸਤੋ, ਰਾਮਪੁਰਾ, ਚੱਕ ਮੁਕੰਦ, ਇਹ ਪਿੰਡ ਆ ਗਏ ਦੋਸਤੋ। ਇੱਥੋਂ ਦੋਸਤੋ ਇਹ ਚੱਕ ਮੁਕੰਦ ਪਿੰਡ ਦੇ ਉੱਪਰ ਦੀ road ਇਹ ਟਰਨ ਲੈ ਲੈਂਦਾ, ਦੇਖ ਸਕਦੇ ਹੋ ਉੱਪਰ ਦੀ ਘੁੰਮ ਗਿਆ ਦੋਸਤੋ। ਚੱਕ ਮੁਕੰਦ ਪਿੰਡ ਦੇ ਉੱਪਰ ਦੀ ਘੁੰਮ ਕੇ ਚੱਕ ਮੁਕੰਦ ਪਿੰਡ ਆ ਗਿਆ, ਇਹਦੇ ਉੱਪਰ ਦੀ ਗੇੜਾ ਖਾ ਗਿਆ, ਉੱਪਰ ਦੀ ਗੇੜਾ ਖਾ ਕੇ ਖਾਸਾ ਪਿੰਡ ਨੂੰ ਹੋ ਗਿਆ ਦੋਸਤੋ ਇਹ। ਇੱਥੋਂ ਦੋਸਤੋ ਇਹ ਜੋ ਅਟਾਰੀ ਰੇਲ ਲਾਈਨ ਆ ਉਹਨੂੰ ਪਾਰ ਕਰਦਾ, ਦੇਖ ਸਕਦੇ ਹੋ ਆਹ ਅਟਾਰੀ ਨੂੰ ਜੋ ਰੇਲ ਲਾਈਨ ਆ ਜਾਂਦੀ ਆ ਉਹ ਆ ਚੁੱਕੀ ਆ ਦੋਸਤੋ। ਦੇਖੋ ਰੇਲ ਲਾਈਨ ਨੂੰ ਪਾਰ ਕਰਦਾ, ਇੱਥੇ ਰੇਲ ਓਵਰ ਬ੍ਰਿਜ ਬਣਾਇਆ ਜਾਊ। ਇਹਦੇ ਨਾਲ ਇੱਕ ਹੋਰ ਇੱਧਰ ਮੈਨਰ ਬ੍ਰਿਜ ਵਗੈਰਾ ਦਿੱਤਾ ਗਿਆ ਦੋਸਤੋ।
ਅਤੇ ਇਹਦੇ ਨਾਲ ਦੋਸਤੋ ਇਧਰ ਪਿੰਡ ਆ ਜਾਂਦਾ ਖਾਸਾ। ਖਾਸਾ ਦੇ ਨੇੜਿਓਂ ਇਹ ਐਨ ਐਚ ਥ੍ਰੀ ਨੂੰ ਪਾਰ ਕਰਦਾ ਦੋਸਤੋ, ਜੋ ਅਟਾਰੀ road ਆ ਉਸ ਨੂੰ ਪਾਰ ਕਰਦਾ। ਵੇਖ ਸਕਦੇ ਹੋ ਅਟਾਰੀ road ਨੂੰ ਪਾਰ ਕਰਦਾ ਇੱਥੋਂ ਖਾਸੇ ਪਿੰਡ ਦੇ ਨੇੜੇ ਤੋਂ। ਅਤੇ ਇਹਦੇ ਨੇੜੇ ਇੱਧਰ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਕਿਹੜਾ ਪਿੰਡ ਰਹਿ ਰਹਿ ਗਿਆ ਦੋਸਤੋ। ਖੁਰਮਣੀਆਂ ਪਿੰਡ। ਖੁਰਮਣੀਆਂ ਪਿੰਡ ਕੋਲ ਵੀ ਆ ਦੇਖੋ ਦੋਨੋਂ ਸਾਈਡਾਂ ਤੇ ਦੋਸਤੋ ਏਰੀਆ ਕਵਰ ਕੀਤਾ ਗਿਆ ਇਹਨਾਂ ਨੇ। ਕੋਈ ਹੋ ਸਕਦਾ ਕੋਈ ਟੋਲ ਪਲਾਜ਼ਾ ਵਗੈਰਾ ਬਣਾਇਆ ਜਾਵੇ ਇੱਥੇ ਦੋਨੇ ਸਾਈਡਾਂ ਤੇ। ਅਤੇ ਇੱਥੋਂ ਆ ਦੇਖੋ ਅੰਡਰਪਾਸ ਵੀ ਦਿੱਤਾ ਗਿਆ ਇੱਥੇ। ਆ ਦੇਖੋ ਇੱਥੋਂ ਫਿਰ ਟਰਨ ਲੈ ਲੈਂਦਾ ਇਹ। ਆ ਦੇਖੋ ਮਟੀਰੀਅਲ ਵੀ ਪਾਇਆ ਹੋਇਆ ਇਹਦੇ ਤੇ। ਇੱਥੋਂ ਇਹ ਫਿਰ ਦੋਸਤੋ ਆਹ ਹੋ ਸਕਦਾ ਕੋਈ ਡਰੇਨ ਵਗੈਰਾ ਕਿ ਨਹਿਰ ਆ, ਪਤਾ ਨਹੀਂ ਲੱਗ ਰਿਹਾ। ਸਟਰੀਟ ਵਿਊ ਦੇ ਜ਼ਰੀਏ ਦੇਖਦੇ ਹਾਂ ਕੀ ਆ ਦੋਸਤੋ ਇਹ। ਇਹ ਦੋਸਤੋ ਛੋਟੀ ਪਾਣੀ ਵਾਲੀ ਕੱਸੀ ਆ ਗਈ ਅਤੇ ਇਹਦੇ ਨਾਲ ਨਾਲ ਪਰੜੀ ਦੇ ਉੱਪਰ ਲਿੰਕ road ਆ। ਆ ਇੱਧਰ ਦੋਸਤੋ ਵੇਖ ਸਕਦੇ ਹੋ ਕੰਮ ਵੀ ਸ਼ੁਰੂ ਕੀਤਾ ਗਿਆ ਗਾ। ਦੇਖੋ ਮਿੱਟੀ ਪੈ ਰਹੀ ਆ, ਥੋੜ੍ਹਾ ਅੱਗੇ ਜਾ ਕੇ ਦੇਖਦੇ ਹਾਂ। ਦੇਖੋ ਟਿੱਪਰ ਚੱਲ ਰਹੇ ਨੇ, ਦੇਖੋ ਟਿੱਪਰ ਮਿੱਟੀ ਪਾ ਰਹੇ ਨੇ। ਆ ਦੇਖੋ ਦੋਸਤੋ ਇਹ ਜੀਰੀ ਵੇਲੇ ਦਾ ਮੈਪ ਆ ਇਹ। ਦੇਖੋ ਜੀਰੀ ਲੱਗੀ ਪਈ ਆ ਖੇਤਾਂ ਵਿੱਚ, ਜੀਰੀ ਵੇਲੇ ਦਾ ਮੈਪ ਆ ਇਹ। ਹੁਣ ਤਾਂ ਇਹ road ਦਾ ਕੰਮ ਹੋਰ ਵੀ ਕਾਫੀ ਜ਼ਿਆਦਾ ਹੋ ਗਿਆ ਹੋਣਾ, ਕਿਉਂਕਿ ਮੈਂ ਦੋਸਤੋ ਪਿਛਲੇ ਕੁਛ ਟਾਈਮ ਤੋਂ ਦੋ ਢਾਈ ਮਹੀਨੇ ਤੋਂ ਵੀਡੀਓ ਵੀ ਨਹੀਂ ਕੋਈ ਅਪਲੋਡ ਕਰ ਸਕਿਆ, ਸਿਹਤ ਠੀਕ ਨਾ ਹੋਣ ਕਾਰਨ। ਤੇ ਉਹਦੇ ਲਈ ਦੋਸਤੋ ਮਾਫੀ ਵੀ ਚਾਹੁੰਦੇ ਹਾਂ। ਤੇ ਦੋਸਤੋ ਵਾਪਸ ਚੱਲਦੇ ਹਾਂ। ਇਸ ਤੋਂ ਅੱਗੇ ਦੋਸਤੋ ਦੇਖੋ ਇੱਧਰ ਪਿੰਡ ਆ ਗਿਆ ਦੋਸਤੋ ਬੋਪਾ ਰਾਏ ਕਲਾਂ, ਬੋਪਾ ਰਾਏ ਬਾਜ ਸਿੰਘ, ਇਹ ਪਿੰਡ ਆ ਗਏ ਦੋਸਤੋ। ਇਹਨਾਂ ਪਿੰਡਾਂ ਕੋਲੋਂ ਦੋਸਤੋ ਬੋਪਾ ਰਾਏ ਬਾਜ ਸਿੰਘ ਦੇ ਅਤੇ ਕਲੇਰ ਪਿੰਡ ਦੇ ਸੰਨ ਦੇ ਦੋਨਾਂ ਸੰਨਾਂ ਪਿੰਡਾਂ ਦੇ ਵਿਚਾਲ ਦੀ ਦੋਸਤੋ ਨਹਿਰ ਆ ਚੁੱਕੀ ਆ। ਨਹਿਰ ਨੂੰ ਪਾਰ ਕਰਦਾ ਦੋਸਤੋ, ਦੇਖ ਸਕਦੇ ਹੋ ਨਹਿਰ ਦੀ ਪਰੜੀ ਦੇ ਉੱਪਰ ਵੀ ਕੁਛ ਦੂਰੀ ਤੱਕ ਇਹ ਏਰੀਆ ਕਵਰ ਕੀਤਾ ਗਿਆ। ਇਸ ਤੋਂ ਅੱਗੇ ਦੋਸਤੋ ਪਿੰਡ ਆ ਜਾਂਦਾ ਕਲੇਰ। ਕਲੇਰ ਪਿੰਡ ਤੋਂ ਅੱਗੇ ਦੋਸਤੋ ਇਹ ਰਾਮ ਤੀਰਥ road ਪਾਰ ਕਰਦਾ। ਆ ਰਾਮ ਤੀਰਥ road ਆ ਚੁੱਕਿਆ ਦੋਸਤੋ, ਇਹਨੂੰ ਪਾਰ ਕਰਦਾ ਇੱਥੋਂ ਕਲੇਰ ਪਿੰਡ ਦੇ ਨੇੜੇ ਤੋਂ। ਅਤੇ ਇਸ ਤੋਂ ਅੱਗੇ ਦੋਸਤੋ ਪਿੰਡ ਆ ਜਾਂਦਾ ਗਾ ਕੋਟਲਾ ਡੂਮ। ਕੋਟਲਾ ਡੂਮ ਕੋਲ ਦੋਸਤੋ ਇਹ ਦੇਖੋ ਇੱਥੇ ਵੀ ਕੋਈ ਡਰੇਨ ਵਗੈਰਾ ਗੀ, ਇਹਨੂੰ ਪਾਰ ਕਰਦਾ। ਅਤੇ ਇੱਥੇ ਦੋਸਤੋ ਦੇਖੋ ਕਿਸ ਪ੍ਰਕਾਰ ਨਾਲ ਆ ਜੋ ਅੰਡਰਪਾਸ ਵਗੈਰਾ ਦਿੱਤਾ ਗਿਆ। ਇਹ ਸ਼ਾਇਦ ਲਿੰਕ road ਆ ਪਿੰਡ ਨੂੰ, ਕੋਟਲਾ ਡੂਮ ਨੂੰ। ਇਸ ਤੋਂ ਅੱਗੇ ਦੋਸਤੋ ਤੇਲੀ ਚੱਕ ਪਿੰਡ ਆ ਗਿਆ। ਤੇਲੀ ਚੱਕ ਪਿੰਡ ਤੋਂ ਇਹ ਥੋੜ੍ਹਾ ਫੇਰ ਘੁੰਮ ਕੇ ਦੋਸਤੋ ਅੱਗੇ ਨੰਗਲ ਟੋਲਾ ਪਿੰਡ ਦੇ ਨੇੜ ਜਾ ਕੇ ਫੇਰ ਆ ਦੇਖੋ ਇੱਥੋਂ ਅੰਡਰਪਾਸ ਵਗੈਰਾ ਦਿੱਤਾ ਗਿਆ ਨੰਗਲ ਟੋਲਾ ਪਿੰਡ ਕੋਲ। ਇਸ ਤੋਂ ਅੱਗੇ ਦੋਸਤੋ ਪਿੰਡ ਆ ਜਾਂਦਾ ਹਰਸਸੀਨਾ। ਆ ਦੋਸਤੋ ਹਰਸਸੀਨਾ ਪਿੰਡ ਆ ਗਿਆ। ਹਰਸਸੀਨਾ ਦੇ ਨਾਲ ਦੋਸਤੋ ਇੱਧਰ ਪਿੰਡ ਆ ਜਾਂਦਾ ਗਾ ਛੀਨਾ ਸ਼ਹਿਬਾਜ਼ਪੁਰ, ਛੀਨਾ ਵਿਚਲਾ ਕਿਲਾ, ਇਹ ਪਿੰਡ ਆ ਗਏ ਦੋਸਤੋ, ਤਿੰਨੋਂ ਨੇੜੇ ਨੇੜੇ ਪਿੰਡ ਆ ਗਏ। ਅਤੇ ਇੱਥੇ ਆ ਕੇ ਦੋਸਤੋ ਇਹ ਜੋ ਰਿੰਗ road ਆ ਉਹ ਸਮਾਪਤ ਹੋ ਜਾਂਦਾ। ਦੇਖੋ ਆਹ ਨਹਿਰ ਆ ਗਈ, ਨਹਿਰ ਦੀ ਪਰੜੀ ਤੱਕ ਇਹਦਾ ਇੰਟਰਚੇਂਜ ਚਲਿਆ ਜਾਂਦਾ। ਇਹਦੇ ਨਾਲ ਦੋਸਤੋ ਆਹ ਗੁਰਦੁਆਰਾ ਸਾਹਿਬ ਆ ਪੁਲ ਦੇ ਉੱਪਰ। ਗੁਰਦੁਆਰਾ ਸਾਹਿਬ ਦੇ ਦੇਖੋ ਦੋਸਤੋ ਬਿਲਕੁਲ ਸਾਹਮਣੇ ਦੀ ਇਹਦਾ ਜੋ ਇੰਟਰਚੇਂਜ ਆ ਉਹ ਚਲਿਆ ਜਾਂਦਾ ਗਾ। ਤੁਹਾਨੂੰ ਇਹ ਗੁਰਦੁਆਰਾ ਸਾਹਿਬ ਵੀ ਦਿਖਾਉਣੇ ਆ ਦੋਸਤੋ ਸਟਰੀਟ ਵਿਊ ਦੇ ਜ਼ਰੀਏ। ਦੇਖੋ ਦੋਸਤੋ ਇਹ road ਦਾ ਵੀ ਕੰਮ ਚੱਲ ਰਿਹਾ ਗਾ। ਦੇਖੋ ਪੱਥਰ ਵਗੈਰਾ ਪਾ ਰਹੇ ਨੇ। ਆ ਗੁਰਦੁਆਰਾ ਸਾਹਿਬ ਆ ਦੋਸਤੋ। ਥੋੜ੍ਹਾ ਅੱਗੇ ਜਾਂਦੇ ਆ, ਥੋੜ੍ਹਾ ਅੱਗੇ ਚੱਲ ਕੇ ਦੇਖਣ ਦੀ ਕੋਸ਼ਿਸ਼ ਕਰਦੇ ਆ ਦੋਸਤੋ ਗੁਰਦੁਆਰਾ ਸਾਹਿਬ। ਇੱਥੋਂ ਤੱਕ ਆ ਗਏ, ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰ ਲਈਏ। ਆਹ ਗੁਰਦੁਆਰਾ ਸਾਹਿਬ ਆ ਚੁੱਕਿਆ ਦੋਸਤੋ, ਜੋ ਨਹਿਰ ਦੇ ਉੱਪਰ ਆ। ਆ ਸਾਹਮਣੇ ਨਹਿਰ ਆ ਦੋਸਤੋ। ਉਹ ਨਹਿਰ ਤੱਕ ਦੋਸਤੋ ਇਹਦਾ ਇੰਟਰਚੇਂਜ ਚਲਿਆ ਜਾਣਾ ਇਸ ਰਿੰਗ road ਦਾ। ਵਾਪਸ ਚੱਲਦੇ ਹਾਂ ਦੋਸਤੋ। ਤੇ ਇਸ ਪ੍ਰਕਾਰ ਨਾਲ ਇਹ ਦੋਸਤੋ ਦੋਨੇ road ਇੱਥੇ ਆ ਕੇ ਮਿਲ ਜਾਂਦੇ ਆ ਅਤੇ ਇਹ ਦੋਨੇ road ਮਿਲ ਕੇ ਦੋਸਤੋ ਇਹ ਇਸ ਪ੍ਰਕਾਰ ਨਾਲ ਆ ਜੋ ਉਹ ਰਿੰਗ road ਬਣ ਜਾਣਾ ਦੋਸਤੋ। ਦੇਖ ਸਕਦੇ ਹੋ ਇਸ ਪ੍ਰਕਾਰ ਨਾਲ। ਦੇਖੋ ਸ਼੍ਰੀ amritsar ਸਾਹਿਬ ਦੇ ਚਾਰੇ ਪਾਸੇ ਉੱਪਰ ਦੀ ਦੋਸਤੋ ਇਹ road ਆ ਜੋ ਉਹ ਦੋਵੇਂ road ਘੁੰਮ ਗਏ ਤੇ ਰਿੰਗ road ਦਾ ਰੂਪ ਬਣ ਗਏ ਦੋਸਤੋ। ਆਹ ਜੋ ਦੋਸਤੋ ਦਿੱਲੀ ਕਟੜਾ ਵਾਲਾ ਭਾਗ ਆ, ਇਹ ਦੂਸਰੀ ਵੀਡੀਓ ਵਿੱਚ ਕਵਰ ਕਰਾਂਗੇ। ਦਿੱਲੀ ਕਟੜਾ ਵਾਲੀ ਵੀਡੀਓ ਵੀਡੀਓ ਦੇ ਵਿੱਚ ਨਹੀਂ, ਵੀਡੀਓ ਬਹੁਤ ਲੰਬੀ ਹੋ ਜਾਂਦੀ ਆ। ਹੁਣ ਦੋਸਤੋ ਚੱਲਦੇ ਆ ਜੋ ਖੇਮਕਰਨ ਵਾਲਾ ਭਾਗ ਆ ਉਹਦੇ ਤੇ। ਖੇਮਕਰਨ ਵਾਲਾ ਭਾਗ ਦੋਸਤੋ ਵੇਖ ਸਕਦੇ ਹੋ ਇੱਥੋਂ ਸ਼ੁਰੂ ਹੁੰਦਾ, ਈਵਨ ਕਲਾਂ ਪਿੰਡ ਆ ਗਿਆ, ਇੱਥੋਂ ਇਹ ਸਟਾਰਟ ਹੁੰਦਾ।
ਇਹ ਖੇਮਕਰਨ ਜਾ ਰਿਹਾ ਦੋਸਤੋ। ਇੱਥੋਂ ਇਹਦੀ ਜੋ ਲੰਬਾਈ ਆ road ਦੀ ਉਹ ਇਕਹੱਤਰ ਚਾਰ ਸੌ ਛਿਆਨਵੇਂ ਤੋਂ ਸ਼ੁਰੂ ਹੋ ਕੇ ਅਠੱਤਰ ਚਾਰ ਸੌ ਚਾਲੀ ਤੱਕ ਆ ਦੋਸਤੋ। ਛੇ ਕਿਲੋਮੀਟਰ ਅਤੇ ਨੌ ਸੌ ਚੁਤਾਲੀ ਮੀਟਰ ਇਹਦੀ ਲੰਬਾਈ ਆ, ਵੇਖ ਸਕਦੇ ਹੋ। ਇਹਦੋਂ ਅੱਗੇ ਦੋਸਤੋ ਇਹਦੇ ਵਿੱਚ ਜੋ ਪਿੰਡ ਦਿਖਾਈ ਦੇ ਰਹੇ ਨੇ ਆਪਾਂ ਨੂੰ,
ਬੋੜੂ ਪੁਲ ਆ ਗਿਆ, ਇੱਥੋਂ ਨਹਿਰ ਆ ਗਈ, ਨਹਿਰ ਦੇ ਪੁਲ ਨੂੰ ਪਾਰ ਕਰ ਰਿਹਾ ਇਹ। ਨਹਿਰ ਨੇ ਇਹ ਅਪਗ੍ਰੇਡ ਹੋ ਰਿਹਾ ਦੋਸਤੋ। ਇੱਧਰ ਪਿੰਡ ਬੋਹੜੂ ਪਿੰਡ ਆ ਗਿਆ, ਬੋਹੜੂ ਤੋਂ ਪਿੰਡ ਅੱਗੇ ਦੋਸਤੋ ਖੇਰ ਦੀ ਖੈਰ ਦੀਨੇ ਕੇ ਪਿੰਡ ਆ ਗਿਆ। ਇਹ ਪਿੰਡ ਆ ਗਏ ਦੋਸਤੋ। ਦੇਖੋ, ਜਿੰਨਾ ਜਿੰਨਾ ਮੈਪ ਦਿੱਤਾ ਗਿਆ ਦੋਸਤੋ, ਇੰਨਾ ਇੰਨਾ ਏਰੀਆ ਇਹ ਕਵਰ ਹੋਰ ਕਰ ਰਹੇ ਨੇ। ਤੇ ਇਸ ਤੋਂ ਅੱਗੇ ਦੋਸਤੋ ਪਿੰਡ ਆ ਜਾਂਦਾ ਐਮਾ ਕਲਾਂ। ਦੇਖੋ, ਐਮਾ ਕਲਾਂ ਪਿੰਡ ਆ ਗਿਆ ਦੋਸਤੋ। ਆ ਸਾਰਾ ਐਮਾ ਕਲਾਂ ਪਿੰਡ ਆ ਦੋਸਤੋ। ਇੱਥੋਂ ਤੱਕ ਇਹ ਐਮਾ ਕਲਾਂ ਤੱਕ ਜੋ ਇਹ road ਆ ਉਹ ਫੋਰ ਲਾਈਨ ਹੋ ਰਿਹਾ ਦੋਸਤੋ ਇਸ ਜਗ੍ਹਾ ਤੱਕ। ਦੇਖੋ ਚਰਸਤਾ, ਇੱਥੇ ਚਰਸਤੇ ਤੱਕ ਇਹ ਜੋ ਮੈਪ ਆ ਉਹ ਆਪਾਂ ਨੂੰ ਦਿੱਤਾ ਗਿਆ, ਇੱਥੋਂ ਤੱਕ ਇਹ ਫੋਰ ਲਾਈਨ ਹੋ ਰਿਹਾ। ਇਹਦੇ ਇੱਧਰ ਇਸ ਸਾਈਡ ਤੇ ਦੋਸਤੋ ਜੋ ਪਿੰਡ ਆ ਉਹ ਮੰਨਣ ਪਿੰਡ ਆ ਜਾਂਦਾ, ਆਹ ਦੇਖ ਸਕਦੇ ਹੋ। ਅਤੇ ਇਹਦੇ ਥੋੜਾ ਅੱਗੇ ਦੋਸਤੋ ਆ ਜਾਂਦਾ ਟੋਲ ਪਲਾਜ਼ਾ, ਮੰਨਣ ਪਿੰਡ ਦਾ ਟੋਲ ਪਲਾਜ਼ਾ ਆ ਚੁੱਕਿਆ ਦੋਸਤੋ, ਦੇਖ ਸਕਦੇ ਹੋ। ਇੱਥੋਂ ਤੱਕ ਇਹ ਦੋਸਤੋ ਫੋਰ ਲਾਈਨ ਹੋ ਰਿਹਾ। ਤੋ ਦੋਸਤੋ ਇਸ ਪ੍ਰਕਾਰ ਨਾਲ ਇਹ ਜੋ ਰਿੰਗ road ਆ ਉਹ ਬਣ ਰਿਹਾ। ਜੋ ਕੱਲਾ ਰਿੰਗ road ਆ ਦੋਸਤੋ, ਕੱਲਾ ਤੁਹਾਨੂੰ ਦਿਖਾਉਣੇ ਆ। ਇਹ ਦੋਸਤੋ ਇਸ ਪ੍ਰਕਾਰ ਨਾਲ ਜੋ ਰਿੰਗ road ਆ ਉਹ ਇਸ ਪ੍ਰਕਾਰ ਨਾਲ ਦਿੱਤਾ ਗਿਆ ਅਤੇ ਇਹਦੇ ਨਾਲ ਦੂਜਾ ਭਾਗ ਜੋ ਆ ਕੇ ਦਿੱਲੀ ਕਟੜਾ ਵਾਲਾ ਭਾਗ ਆ ਮਿਲ ਜਾਂਦਾਗਾ, ਫਿਰ ਇਹ ਰਿੰਗ road ਬਣ ਜਾਂਦਾ ਦੋਸਤੋ। ਇਹ ਚਾਰੇ ਪਾਸੇ ਤੋਂ ਕਿਸੇ ਵੀ ਸਾਈਡ ਤੋਂ ਜੋ ਏਅਰਪੋਰਟ ਲਈ ਜੋ ਯਾਤਰੀ ਆ ਰਹੇ ਨੇ ਜਾਂ ਕੋਈ ਸੰਗਤ ਦਰਬਾਰ ਸਾਹਿਬ ਆ ਰਹੀ ਆ, ਸਭ ਲਈ ਇਹ ਜੋ ਰਿੰਗ road ਆ ਉਹ ਬਿਹਤਰ ਆ। ਜਿਹਨੇ amritsar ਸਾਹਿਬ ਹਰਿਮੰਦਰ ਸਾਹਿਬ ਆਉਣਾ, ਉਹਦੇ ਲਈ ਵੀ ਇਹ road ਬਿਹਤਰ ਆ। ਤੋ ਦੋਸਤੋ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।